ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਿਛਲੇ ਦਿਨੀ ਅਸੀਂ ਸ੍ਰੀ ਅਮਰਸਰ ਸਾਹਿਬ ਵਿਖੇ ਗਏ ਸੀ ਕਿ ਉੱਥੇ ਪ੍ਰੈਸ ਕਾਨਫਰੰਸ ਵੀ ਕੀਤੀ ਤੇ ਸ੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਅਸੀਂ ਅਰਦਾਸ ਵੀ ਕੀਤੀ ਸੀ ਕਿ ਸਾਰੀਆਂ ਉਹ ਧਿਰਾਂ ਜਿਹੜੀਆਂ ਸੰਤ ਬਾਬਾ ਜਨੈਲ ਸਿੰਘ ਖਾਲਸਾ ਜੀ ਦੀ ਨੂੰ ਸੋਚ ਨੂੰ ਪਰਉਨਜਾ ਹੋਈਆਂ ਨੇ ਪੰਥਕ ਸੋਚ ਨੂੰ ਪਰਉਨਜਾ ਹੋਈਆਂ ਨੇ ਭਾਵੇਂ ਜਥੇਬੰਦੀਆਂ ਭਾਵੇਂ ਬਹੁਤ ਸਾਰੇ ਵਿਅਕਤੀ ਵੀ ਹੈ ਜਿਹੜੇ ਬੜੀ ਸਮਰੱਥਾ ਰੱਖਦੇ ਆ ਪਰ ਘਰਾਂ 'ਚ ਮਿੱਠੇ ਆ ਉਹਨਾਂ ਸਾਰਿਆਂ ਦਾ ਤਾਲਮੇਲ ਕਰੀਏ ਤਾਲਮੇਲ ਕਰਕੇ ਸਾਰਿਆਂ ਨੂੰ ਇਕੱਤਰ ਕਰੀਏ ਇੱਕ ਥਾਂ ਤੇ ਕੋਈ ਸਾਂਝਾ ਪਲੇਟਫਾਰਮ ਬਣਾਇਆ ਜਾਵੇ ਤਾਂ ਕਿ ਵਕ ਵਕ ਥਾਵਾਂ ਤੇ ਸਾਡੀ ਜਿਹੜੀ ਸ਼ਰਤੀ ਹੈ ਉਹ ਖੜੀ ਹੋਈ ਹੈ ਉਹਨੂੰ ਇਕੱਤਰ ਕਰਨ ਵਾਸਤੇ ਯਤਨ ਹੈ ਕਿ ਸਾਡੀ 27 ਤਰੀਕ ਦੀ ਅੱਜ ਦੀ ਜੋ ਲੁਧਿਆਣਾ ਵਿਖੇ ਗੁਰਗਰਾ ਦੂਹਨ ਮਾਰਨ ਦੇ ਸੇ ਮੀਟਿੰਗ ਹੋਈ ਹੈ ਇਹ ਪਹਿਲੀ ਮੀਟਿੰਗ ਹੈ ਇੱਥੇ ਬਹੁਤ ਸਾਰੀਆਂ ਜਥੇਬੰਦੀਆਂ ਵਿਅਕਤੀ ਆਏ ਸਭ ਦਾ ਧੰਨਵਾਦ ਬਹੁਤ ਜਲਦੀ ਅਸੀਂ ਇਹ ਮੀਟਿੰਗਾਂ ਜਾਰੀ ਰੱਖਾਂਗੇ ਇਹਨਾਂ ਨੂੰ ਅਸੀਂ ਉਮੀਦ ਹੈ ਕਿ ਅੱਜ ਦੀ ਮੀਟਿੰਗ ਵਿੱਚ ਵੀ ਜੋ ਵਿਚਾਰਾਂ ਆਈਆਂ ਨੇ ਬੜੇ ਚੜ੍ਹਦੀ ਕਲਾ ਦੀਆਂ ਤੇ ਪੋਜ਼ਿਟਿਵ ਵਿਚਾਰਾਂ ਨੇ ਉਹਨਾਂ ਵਿਚਾਰਾਂ ਨੂੰ ਅੱਗੇ ਵਧਾ ਕੇ ਜਿਹੜੇ ਬੰਦੇ ਅੱਜ ਨਹੀਂ ਆ ਸਕੇ ਜਿਹੜੀਆਂ ਜਥੇਬੰਦੀਆਂ ਨਹੀਂ ਆ ਸਕੀਆਂ ਉਹਨਾਂ ਸਾਰਿਆਂ ਨੂੰ ਲੈ ਕੇ ਇੱਕ ਵੱਡਾ ਕਾਫਲਾ ਬਣਾਵਾਂਗੇ ਜਿਹਦੇ ਨਾਲ ਮੈਨੂੰ ਲੱਗਦਾ ਕਿ ਬਹੁਤ ਕਾਮਯਾਬੀ ਮਿਲੇਗੀ ਫੋਰਮਰ ਐਮ.ਪੀ. ਦਸਦੇਵ ਸਿੰਘ ਖਾਲਸਾ ਉਹਨਾਂ ਨੇ ਤੁਹਾਡਾ ਨਾਮ ਲਿਆ ਹੈਗਾ ਕਿ ਉਹ ਸ਼ਰੂਪਨੀ ਇਕਾਈ ਦਲ ਦੇ ਪ੍ਰੈਜ਼ੀਡੈਂਟ ਵਾਸਤੇ ਤੁਹਾਡਾ ਨਾਮ ਲਿਆ ਹੈ। ਇਹਨੂੰ ਕਿੰਨੇ ਵਾਰੀ ਕਹੋਗੇ ਤੁਸੀਂ? ਇਸ ਗੱਲ ਨੂੰ ਅੱਜ 15 ਦਿਨ ਹੋ ਗਏ ਤੇ ਮੇਰਾ ਖਿਆਲ ਹੈ 1000 ਤੋਂ ਵੱਧ ਵਾਰੀ ਚੈਨਲ ਨੇ ਇਹਨੂੰ ਖੰਡਨ ਕਰਤਾ। ਇਹਨੂੰ ਜਿੱਥੇ ਅਸੀਂ ਜਾਵਾਂਗੇ ਤੁਸੀਂ ਉਹੀ ਗੱਲ ਲੈ ਕੇ ਬਹਿਜੋਗੇ। ਅੱਜ ਫਿਰ ਮੈਂ ਇੱਕ ਵਾਰੀ ਖੰਡਨ ਕਰ ਦਿੰਦਾ ਪਰ ਕਿੰਨੇ ਵਾਰੀ ਕਰਾਓਗੇ? ਉਹਨੇ ਵੀ ਮੀਡੀਆ ਤੇ ਖੰਡਨ ਕਰਤਾ ਵੀ ਮੇਥੋਂ ਗਲਤੀ ਹੋ ਗਈ। ਦੂਜੀ ਗੱਲ ਮੈਂ ਆਪ ਪਿਛਲੇ 4 ਸਾਲਾਂ ਤੋਂ ਕਹਿੰਦਾ ਆ ਰਿਹਾ ਆਂ ਵੀ ਮੈਂ ਆਪ ਕੋਈ ਪ੍ਰਧਾਨ ਨਹੀਂ ਬਣਦਾ ਕੋਈ ਇਲੈਕਸ਼ਨ ਨਹੀਂ ਲੜਦਾ ਕੋਈ ਮਹਾਗੂ ਨਹੀਂ ਬਣਦਾ ਮੇਰਾ ਮਕਸਦ ਹੈ ਕੌਮ ਨੂੰ ਇਕੱਠਿਆਂ ਕਰਕੇ ਇੱਥੇ ਇਸ ਸੋਚ ਦੀ ਸਰਕਾਰ ਪੈਦਾ ਕਰਨ ਦਾ ਮੇਰਾ ਮਕਸਦ ਹੈ ਇਹਨੂੰ ਪੰਜਾਬ ਵਾਲੀ ਪੁੱਛ ਲੋ ਤੇ ਉਹ ਜੀ ਪੁੱਛੀ ਜਾਓ ਮੈਂ ਇਹ ਮੇਰਾ ਜਵਾਬ ਹੈ ਇਹ ਹੋਗਾ ਪੰਜਾਬ ਦੀ ਜਿਹੜੀ ਪੰਥਕ ਜਿਹੜੀ ਪਾਰਟੀ ਹੈਗੀ ਹੈ ਸ਼ਰੋਮੀ ਅਕਾਲੀ ਦਲ ਤੇ ਸ਼ਰੋਮੀ ਅਕਾਲੀ ਦਲ ਅੰਮ੍ਰਿਤਸਰ ਇਹ ਦੋਨੋਂ ਪਾਰਟੀਆਂ ਬਾਰੇ ਤੁਹਾਡੇ ਕੀ ਖਿਆਲ ਹੈ ਅਜ ਦੀ ਦੇਖੋ ਅਜ ਦੀ ਜਿਹੜੀ ਅਮਰਸਰ ਅਕਾਲੀ ਦਲ ਵਿੱਚ ਹੀ ਸਾਡੇ ਸਾਹਮਣੇ ਆ ਉਹ ਆਏ ਹੋਏ ਸੀ ਉਹਨਾਂ ਦੇ ਨੁਮਾਇੰਦੇ ਭੇਜੇ ਸੀ ਸਰਦਾਰ ਸਿੰਘ ਜੀ ਸਿੰਘ ਮਾਨ ਨਾਲ ਵੀ ਮੇਰੀ ਗੱਲ ਹੋਈ ਹੈ ਹੋਰ ਕੀ ਵੀ ਪੰਥਕ ਕੁਆਲਟੀ ਤੁਸੀਂ ਮੰਨਦੇ ਹੋ ਭਾਈ ਸਰ ਇਹ ਕਿਹਾ ਵੀ ਇਹਨਾਂ ਤੋਂ ਪਾਈ ਨਹੀਂ ਉਹ ਸ਼ਾਇਦ ਆਹੀ ਪਾਰਟੀ ਨੂੰ ਮੰਨਦੇ ਹੋਣ ਕਿਉਂਕਿ ਹਲੇ ਦੇਖੋ ਉਹਨਾਂ ਨੇ ਕਿਹਾ ਹੈ ਅਸੀਂ ਜਿਹੜੀ ਜਿਹੜਾ ਆ ਸਾਡੀਆਂ ਕਾਰਵਾਈਆਂ ਸਾਡੀ ਸਾਡਾ ਅਪਰਾਲਾ ਇਹਦੇ ਤੁਸੀਂ ਜਾਨੂ ਕਰਾਵਾਂਗੇ ਸਰਦਾਰ ਸਰਬਜੀਤ ਸਿੰਘ ਖਾਲਸਾ ਨੂੰ ਅਮਰ ਸਿੰਘ ਅਮਰਪਾਲ ਸਿੰਘ ਜੀ ਦੇ ਪਰਿਵਾਰ ਨੂੰ ਸਾਰ ਨੂੰ ਜਾਨੂ ਕਰਾਵਾਂਗੇ ਸਾਡੀ ਸੋਚ ਤਾਂ ਇੱਕੋ ਹੀ ਆ ਇਸ ਕਰਕੇ ਹਾਲੇ ਸਾਡੀ ਇਹ ਪਹਿਲੀ ਮੀਟਿੰਗ ਹੈ ਇਹ ਅੱਜ ਅੰਤੋ ਮੀਟਿੰਗ ਨਹੀਂ ਕਿ ਅਸੀਂ ਕੋਈ ਫੈਸਲਾ ਲੈ ਲਿਆ ਇਸ ਕਾਫਲੇ ਨੂੰ ਵੱਡਾ ਕਰਾਂਗੇ ਤੇ ਕਾਫਲੇ ਦੇ ਵਿੱਚ ਸਰਦਾਰ ਸਰਬਜੀਤ ਸਿੰਘ ਵੀ ਹੋਏਗਾ ਸਰਦਾਰ ਅਮਰਪਾਲ ਸਿੰਘ ਵੀ ਹੋਏਗਾ ਸਾਰੇ ਕਾਬਲੇ ਵਿੱਚ ਲੈਣ ਦੀ ਕੋਸ਼ਿਸ਼ ਕਰਾਂਗੇ ਜੀ ਬਾਕੀ ਤਾਂ ਇੱਕ ਹੋਰ ਸ਼੍ਰੋਮੀ ਉਮੀਦਵਾਰ ਫਾਲੰਦਰ ਤੋਂ ਜਿਹੜਾ ਅੱਜ ਹੋਇਆ ਉਹ ਉਹਨਾਂ ਨਾਲ ਵੀ ਕੋਈ ਗੱਲਬਾਤ ਚੱਲ ਰਹੀ ਹੈ ਜਾਂ ਉਸ ਕਿਸ ਤਰ੍ਹਾਂ ਲੋ ਤਾਂ ਬਦਲਦਲ ਹੀ ਹੈ ਉਹਨਾਂ ਨਾਲ ਸਾਡੀ ਕੋਈ ਗੱਲ ਨਹੀਂ ਚੱਲ ਰਹੀ ਦੇਖੋ ਜਿਹੜੇ ਬੰਦੇ ਤੁਹਾਨੂੰ ਯਾਦ ਹੋਊਗਾ ਕਿ ਉਹਨਾਂ ਦੇ ਇੱਕ ਆਗੂ ਨੇ ਇਹੋ ਪ੍ਰਸ਼ਨ ਇਹ ਪੁੱਛਿਆ ਵੀ ਤੁਸੀਂ ਹੁਣ ਤੱਕ ਕਿਉਂ ਨਹੀਂ ਬੋਲੇ ਉਹ ਕਹਿੰਦੇ ਜੀ ਅਸੀਂ ਸੋਚਿਆ ਵੀ ਹੌਲੀ-ਹੌਲੀ ਲੋਕ ਭੁੱਲ ਜਾਂਦੇ ਹੁੰਦੇ ਆ ਤੇ ਪ੍ਰਸ਼ਨ ਨੇ ਕਿਹਾ ਵੀ ਤੁਹਾਡਾ ਮਤਲਬ ਸੀ ਜੇ ਭੁੱਲ ਜਾਂਦੇ ਤਾਂ ਫਿਰ ਕੋਈ issue ਨਹੀਂ ਸੀਗਾ ਇਹੋ ਜੀ ਸੋਚ ਵਾਲਿਆ ਸਾਡਾ ਕੋਈ ਰابطਾ ਨਹੀਂ ਅਸੀਂ ਰابطਾ ਕਰਨਾ ਵੀ ਨਹੀਂ ਚਾਹੁੰਦੇ ਇਸ ਕਰਕੇ ਦੂਜੀ ਗੱਲ ਉਹਨਾਂ ਦਾ ਮਸਲਾ ਸ੍ਰੀ ਅਕਾਲ ਤਖਤ ਸਾਹਿਬ ਤੱਕ ਸੰਬੰਧਿਤ ਹੈ ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਅਸੀਂ ਇੱਕ ਯਾਦ ਪੱਤਰ ਦੇ ਕੇ ਆਏ ਆ ਕਿ ਸਿੰਘ ਸਾਹਿਬ ਜੀ ਜਿਹੜਾ ਸ਼੍ਰੋਮਣੀ ਅਕਾਲੀ ਦਲ ਹੈ ਇਹ ਸਿੱਖਾਂ ਦੀ ਨੁਮਾਇੰਦਗੀ ਜਥੇਬੰਦੀ ਆ ਨੁਮਾਇੰਦਗੀ ਜਥੇਬੰਦੀ ਹੋਣ ਦੇ ਨਾਤੇ ਜੇ ਕੋਈ ਸਿੱਖਾਂ ਦੇ ਉੱਪਰ ਭੀੜ ਪੈਂਦੀ ਆ ਸਿੱਖਾਂ ਦੇ ਉੱਪਰ ਕੋਈ ਇਹੋ ਜਿਹਾ ਵਾਕਿਆ ਵਾਪਰ ਜਾਂਦਾ ਹੈ ਉਹਦੀ ਬੜੀ ਸਿਦਕਦਿਲੀ ਦੇ ਨਾਲ ਇਸ ਪ੍ਰਧਾਨ ਨੂੰ ਉਹਦਾ ਵੀਦਾ ਚੁੱਕਣਾ ਚਾਹੀਦਾ ਇਹ ਨਹੀਂ ਚੁੱਕ ਸਕਿਆ ਬਲਕਿ ਇਹਦੇ ਇੱਕ ਇੱਕ ਪਾਸੇ ਤਾਂ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦਾ ਇੱਕ ਪਾਸੇ ਸਰਕਾਰ ਉਹਨਾਂ ਦਾ ਪਿਤਾ ਜੀ ਮੁੱਖ ਮੰਤਰੀ ਆਪ ਗ੍ਰਹਿ ਮੰਤਰੀ ਉਹਨਾਂ ਦੇ ਗ੍ਰਹਿ ਮੰਤਰੀ ਹੁੰਦਿਆਂ ਸ਼ਾਂਤਮਈ ਸੰਘਰਸ਼ ਕਰਦੇ ਇਹ ਸੰਘਰਸ਼ ਕਾਹਦਾ ਸੀ ਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਉਹ ਬੇਦਵੀ ਹੋਈ ਹੈ ਉਹਦੇ ਲਈ ਸਾਨੂੰ ਇਨਸਾਫ ਮਿਲਣਾ ਚਾਹੀਦਾ ਕਿ ਕਿਹਨੇ ਬੇਦਵੀ ਕੀਤੀ ਜਿਨ੍ਹਾਂ ਨੇ ਗੁਰੂਗਰਾਸਰ ਚੋਰੀ ਕੀਤਾ ਕਿੱਥੇ ਲਪੋਇਆ ਉਹਦੇ ਵਾਸਤੇ ਸੰਗਤਾਂ ਸੰਘਰਸ਼ ਕਰ ਰਹੀਆਂ ਸੀ ਜਾਂ ਸ਼ਾਂਤਮਈ ਜਾਪ ਕਰ ਰਹੀਆਂ ਸੀ ਵਾਹਿਗੁਰੂ ਦਾ ਉਹਦੇ ਉੱਪਰ ਗੋਲੀਆਂ ਚੱਲੀਆਂ ਸਿੰਘ ਸ਼ਹੀਦ ਕਰ ਦਿੱਤੇ ਕੋਈ ਪਛਤਾ ਤਾਬ ਨਹੀਂ ਕੋਈ ਉਹ ਵਿਅਕਤੀ ਨਹੀਂ ਫੜਿਆ ਜਿਨ੍ਹਾਂ ਨੇ ਇਹ ਗਲਤੀਆਂ ਕੀਤੀਆਂ ਫਿਰ ਕਿਸੇ ਉਹ ਸੱਦਾ ਸਾਧ ਨੇ ਮਾਫੀ ਨਹੀਂ ਮੰਗੀ ਉਹਨੂੰ ਮਾਫੀ ਦਿੱਤੀ ਜਥੇਦਾਰਾਂ ਨੂੰ ਕੰਪੈਲ ਕੀਤਾ ਜਾਂਦਾ ਉਹਨਾਂ ਤੇ ਪੂਮਤ ਪ੍ਰੈਸ਼ਰ ਪਾਇਆ ਜਾਂਦਾ ਵੀ ਤੁਸੀਂ ਐਂ ਹੀ ਕਰਨਾ ਹੈ ਹੁਣ ਵੀ ਸਾਨੂੰ ਇਹ ਪਤਾ ਲੱਗਾ ਹੈ ਹੱਲੇ ਇਹ ਮੈਂ ਮੈਨੂੰ ਗੱਲ ਕਹਿਣੀ ਨਹੀਂ ਚਾਹੀਦੀ ਪਰ ਜੋ ਪ੍ਰੈਸ ਚ ਆ ਰਹੀ ਹੈ ਕੁਝ ਹਿੱਸੇ ਚ ਕਿ ਹੱਲੇ ਵੀ ਉਹ ਗੁਪਤ ਤੌਰ ਤੇ ਜਿਹੜੇ ਨਵੇਂ ਜੱਥੇਦਾਰ ਆ ਜਿਨ੍ਹਾਂ ਕੋਲ ਕੀ ਸੁਕਿਆ ਹੋਇਆ ਉਹਨਾਂ ਨਾਲ ਵੀ ਮੀਟਿੰਗਾਂ ਗੁਪਤ ਤੌਰ ਤੇ ਵਿਦੇਸ਼ਾਂ ਦੇ ਵਿੱਚ ਕਰਦੇ ਆ ਦੇਖੋ ਇਹ ਕਾਲ ਤੱਕ ਮੇਰੀ ਪੀੜੀ ਦਾ ਇੱਕ ਬਹੁਤ ਵੱਡਾ ਫਲਸਫਾ ਹੈ ਤੇ ਬਹੁਤ ਵੱਡੀ ਸ਼ਕਤੀ ਹੈ ਇਹਦੇ ਤੇ ਟਿਕੜੋਂ ਬਾਜੀ ਨਹੀਂ ਚੱਲਣੀ ਜੇ ਇਹਦੇ ਤੇ ਮਾਫੀ ਚਾਹੁੰਦੇ ਆ ਇਹ ਸਭ ਕੁਝ ਲਿਖ ਕੇ ਦੇਣ ਵੀ ਸਾਡੇ ਰਾਜ ਦੇ ਵਿੱਚ ਆ ਕੁਝ ਹੋਇਆ ਹੈ ਸਾਥਵਾ ਗਲਤੀਆਂ ਹੋਈਆਂ ਐ ਇੰਨੇ ਸਰੂਪ ਚੋਰੀ ਹੋ ਗਏ ਉਹ ਪਤਨ ਕਿੱਥੇ ਭੇਜੇ ਅਸੀਂ ਸਿੱਖਾਂ ਦੇ ਗੋਲੀਆਂ ਵੱਜੀਆਂ ਉਹਨਾਂ ਉਹਨਾਂ ਦੇ ਜਿਹੜੇ ਕਤਲ ਹੋਇਆ ਉਹਨਾਂ ਦੇ ਅਸੀਂ ਜ਼ਿੰਮੇਵਾਰ ਐ ਇਹ ਸਭ ਕੁਝ ਲਿਖ ਕੇ ਦੇਣ ਫਿਰ ਤਾਂ ਅਕਾਲ ਤਖਤ ਸਾਹਿਬ ਤੇ ਜਾਣ ਦਾ ਫਾਇਦਾ ਐ ਜੇ ਇੱਕ ਵਿੱਚ ਏਲਚੀ ਪਾਲਿਆ ਦੂਜਾ ਉਹ ਪਾਲਿਆ ਇਹਦੇ ਨਾਲ ਗੱਲ ਚੱਲਣੀ ਨਹੀਂ ਇਹ ਅਸੀਂ ਲਿਖਤੀ ਤੌਰ ਤੇ ਵੀ ਬੇਨਤੀ ਪੱਤਰ ਸਿੰਘ ਸਾਹਿਬ ਜੀ ਨੂੰ ਦੇ ਕੇ ਆਏ ਆ ਅੱਜ ਦਾ ਸਾਡਾ ਏਜੰਡਾ ਨਹੀਂ ਅੱਜ ਦਾ ਜਿੰਦਾ ਸਾਡਾ ਜਿਹੜੀਆਂ ਇਹ ਤੋਂ ਲਾਵਾ ਪੰਥ ਕੇ ਜੱਥੇਬੰਦੀਆਂ ਜਿਹੜਾ ਵੀਰ ਨੇ ਸਵਾਲ ਪੁੱਛਿਆ ਸੀ ਕਿ ਇੱਕ ਧੜਾ ਜੀ ਨੂੰ ਬਾਗੀ ਧੜਾ ਕਹਿ ਦਿੰਦੇ ਆ ਉਹਦੇ ਨਾਲ ਤੁਹਾਡੇ ਕਿਹੋ ਜੇ ਤਾਲਕਾ ਸਾਡਾ ਕੋਈ ਤਾਲਕਾਤ ਨਹੀਂ ਉਹਦੇ ਨਾਲ ਉਹ ਬਦਲਦਲ ਹੀ ਹੈ ਉਹ ਵੀ ਉਹਨਾਂ ਗਲਤੀਆਂ ਦੇ ਵਿੱਚ ਸ਼ਾਮਲ ਹੈ ਜਿਨ੍ਹਾਂ ਦਾ ਜਿਹੜੇ ਆਪ ਲਿਖ ਤੇ ਦੇ ਕੇ ਆਏ ਆ ਵੀ ਹਾਂ ਅਸੀਂ ਵੀ ਸ਼ਾਮਲ ਹਾਂ ਉਹਦੇ ਵਿੱਚ ਜਦੋਂ ਜੀ ਸੁਖਬੀ ਸਿੰਘ ਪਾਦ ਪੇਸ਼ ਹੋਏ ਕਾਰਕਰ ਸਾਹਿਬ ਤੇ ਇੱਕ ਪੰਥ ਲਾਵਾ ਉਹਨਾਂ ਨੇ ਜਵਾਬ ਵੀ ਦਿੱਤਾ ਕਾਉਂਸਲ ਸਾਹਿਬ ਉਹ ਸਰਮੌਤ ਜੇ ਬੰਦੀ ਹੈ ਇਹ ਸਰਬੋਤ ਸਥਾ ਸਿੱਖਾ ਨਹੀਂ ਲੱਗਦਾ ਕਿਸ ਤਰ੍ਹਾਂ ਦਾ ਰੋਲ ਜੱਜਦਰ ਸਾਹਿਬ ਨੂੰ ਇਸ ਸਮੇਂ ਨਿਭਾਉਣਾ ਚਾਹੀਦਾ ਹੈ ਕਿਉਂਕਿ ਜੋ ਇਸ ਸਮੇਂ ਸਮੇਂ ਦੀ ਲੋੜ ਹੈ ਕਿਸ ਤਰ੍ਹਾਂ ਦਾ ਰੋਲ ਨਿਭਾਉਣਾ ਚਾਹੀਦਾ ਕਿਉਂਕਿ ਅਕਸਰ ਇਹ ਇਜ਼ਾਮ ਲੱਗਦਾ ਰਿਹਾ ਕਿ ਜਿਹੜੇ ਜੱਜਦਰ ਸਾਹਿਬ ਨੇ ਜਾਂ ਸ਼ੁਰੂ ਐਸਪੀਸੀ ਦੇ ਪ੍ਰਧਾਨ ਹੋ ਰਹੇ ਨੇ ਉਸ ਤੋਂ ਇਲਾਵਾ ਪਰਿਵਾਰ ਦੇ ਵੱਲੋਂ ਵੀ 25 ਗਲੀਆਂ ਦੀ ਉਹਨਾਂ ਦੇ ਵੱਲੋਂ ਹੀ ਲਗਾਈ ਜਾਂਦੇ ਨੇ ਕਿ ਲੱਗਦਾ ਕਿ ਕੋਈ ਇਨਸਾਫ ਨਹੀਂ ਹੋ ਰਿਹਾ ਕਿਸ ਤਰ੍ਹਾਂ ਦਾ ਰੋਲ ਅਦਾ ਕਰਨਾ ਸਾਨੂੰ ਆਸ ਰੱਖਣੀ ਚਾਹੀਦੀ ਹੈ ਕਿ ਜੱਜਦਰ ਸਾਹਿਬ ਇਨਸਾਫ ਕਰਨਗੇ ਲੋਕਾਂ ਦੀਆਂ ਭਾਵਨਾਵਾਂ ਨਾਲ ਮੁਤਾਬਕ ਫੈਸਲਾ ਕਰਨਗੇ ਕਿਉਂਕਿ ਉਹਨਾਂ ਨੂੰ ਛੋਕੜ ਦਿੰਦਾ ਜੇ ਪਿਛਲੇ ਜਥੇਦਾਰਾਂ ਨੇ ਕਿਸੇ ਕੋਈ ਨਹੀਂ ਉਹੋ ਜਿਹਾ ਫੈਸਲਾ ਕੀਤਾ ਤੇ ਉਹ ਕੀਤੇ ਹੋਏ ਫੈਸਲੇ ਵਾਪਸ ਵੀ ਲੈਣੇ ਪਏ ਬਦਲਣੇ ਪਏ ਤੇ ਲੋਕਾਂ ਦੇ ਵਿੱਚੋਂ ਵੀ ਆਪਣਾ ਆਧਾਰ ਖਰਾਬ ਕਰਕੇ ਉਹ ਕਲੰਕਿਤ ਕਰਕੇ ਚਲੇ ਗਏ ਉਹ ਸਭ ਕੁਝ ਉਹਨਾਂ ਨੂੰ ਦਿੰਦਾ ਹੈ ਦੂਜੀ ਗੱਲ ਜਿਸ ਢੰਗ ਦੇ ਨਾਲ ਸਰਦਾਰ ਸੁਖਵੀਰ ਸਿੰਘ ਅਕਾਲ ਤਖਤ ਤੇ ਗਏ ਉਹ ਉਹਨਾਂ ਨੇ ਉਹਨਾਂ ਵਿੱਚੋਂ ਠੀਕ ਹੈ ਉਹ ਗਏ ਨਹੀਂ ਤੁਹਾਨੂੰ ਸ਼ਾਇਦ ਲਿਖਾ ਹੋਵੇ ਉਹਨਾਂ ਨੂੰ ਸੱਦਿਆ ਗਿਆ ਆਪਣੇ ਆਪ ਨਹੀਂ ਗਏ ਉਹਨਾਂ ਨੂੰ ਸੱਦਿਆ ਗਿਆ ਉਹ ਗਏ ਪਰ ਉਹਨਾਂ ਦੀ ਹਿੰਕੜ ਨਹੀਂ ਗਈ ਉਹਨਾਂ ਦਾ ਕੋਈ ਅਰਥ ਨਹੀਂ ਸੀ ਬਣਦਾ ਕਿ ਜਿਵੇਂ ਅਕਾਲ ਤਖਤ ਦੇ ਬਰਾਬਰ ਬੈਠਦੇ ਹੋ ਉਹ ਤਾਂ ਜਿਵੇਂ ਇੱਕ ਅਦਾਲਤ ਦੇ ਵਿੱਚ ਮੁਰਜ਼ਮ ਪੇਸ਼ ਹੁੰਦਾ ਹੈ ਪੇਸ਼ ਹੁੰਦੇ ਕੋਈ ਮੁਰਜ਼ਮ ਜਾ ਕੇ ਜੱਜ ਦੇ ਬਰਾਬਰ ਬਹਿ ਜੂਗਾ ਮੈਂ ਸਾਬਕਾ ਜਥੇਦਾਰ ਆ ਮੈਂ ਤਾਂ ਅਪੀਲ ਲੈ ਕੇ ਗਿਆ ਸੀ ਇੱਕ ਯਾਦ ਪੱਤਰ ਲੈ ਕੇ ਗਿਆ ਸੀ ਮੈਂ ਵੀ ਉਹਨਾਂ ਦੇ ਬਰਾਬਰ ਨਹੀਂ ਬੈਠਾ ਉਹਦਾ ਕੋਈ ਅਧਿਕਾਰ ਨਹੀਂ ਸੀ ਕਿ ਉਹ ਬਰਾਬਰ ਵੰਦਾ ਇਹਦਾ ਮਤਲਬ ਹੱਲੇ ਉਹਦੇ ਵਿੱਚ ਇਹ ਹੰਕੜ ਹੈ ਕਿ ਇਹ ਭਾਈ ਰਗਵੀਰ ਸਿੰਘ ਸਿੰਘ ਸਾਹਿਬ ਕੋਈ ਹੀ ਹੈ ਜਿਹਨੂੰ ਮੈਂ ਨਿਯੁਕਤ ਕੀਤਾ ਜਿੰਨੀ ਦੇਰ ਤੱਕ ਇਹ ਭਾਵਨਾ ਨਿਕਲਦੀ ਨਹੀਂ ਨਾ ਉਨੀ ਦੇਰ ਤੱਕ ਅਨਸਾਫ ਰਗਵੀਰ ਸਿੰਘ ਨੂੰ ਲੱਗਦਾ ਹੈ ਕਿ ਮੈਂ ਆਏ ਮੈਂ ਬਰੀ ਹੋ ਜਾਊਗਾ ਤੇ ਆਏ ਮੈਨੂੰ ਮਾਫ ਕਰ ਦੇਣਗੇ ਨਹੀਂ ਇਹ ਤਾਂ ਦੋਨੇ ਹੱਥ ਜੋੜ ਕੇ ਇਹ ਉਹਨਾਂ ਨੂੰ ਪੱਤਰ ਦਿੰਦਾ ਕਿ ਸਿੰਘ ਸਾਹਿਬ ਜੀ ਆਹ ਮੇਰੀ ਗਲਤੀ ਹੈ ਇਹਦੇ ਤੇ ਤੁਸੀਂ ਫੈਸਲਾ ਕਰੋਗੇ ਪੱਤਰ ਦੇ ਨਾਲ ਕੋਈ ਫੈਸਲਾ ਹੋਊਗਾ ਜਾਂ ਇਸ ਤਰ੍ਹਾਂ ਕਾਣੀ ਫਾਈਲਿੰਗ ਬਿਲਕੁਲ ਹੋਊਗਾ ਸਾਨੂੰ ਆਸ ਹੈ ਸ੍ਰੀ ਅਕਾਲ ਤਖਤ ਸਾਹਿਬ ਦੀ ਬੜੀ ਸ਼ਕਤੀ ਹੈ ਉਹਦੀ ਬੜੀ ਪਾਵਰ ਹੈ ਗੱਲ ਇੱਥੇ ਵਿਅਕਤੀਆਂ ਦੀ ਨਹੀਂ ਗੱਲ ਮੀਰੀ ਪੀਰੀ ਦੇ ਸਿਧਾਂਤ ਦੀ ਸ਼ਕਤੀ ਦੀ ਹੈ ਫੈਸਲਾ ਜਰੂਰ ਹੋਊਗਾ ਤੇ ਜੇ ਸੁਪੀਰ ਸਿੰਘ ਬਾਦਲ ਦੇ ਹੱਕ ਦੇ ਵਿੱਚ ਕੋਈ ਫੈਸਲਾ ਕਰਦੇ ਨਾਲ ਤੁਸੀਂ ਸਹਿਮਤ ਹੋ? ਇਹ ਦੇਖੋ ਹਲੇ ਫੈਸਲਾ ਹੋਇਆ ਨਹੀਂ ਮੈਂ ਪਹਿਲਾਂ ਹੀ ਕਹਾਂ ਜੀ ਅਸੀਂ ਸਹਿਮਤ ਨਹੀਂ ਇਹਦਾ ਮਤਲਬ ਅੱਜ ਹੀ ਮੈਂ ਸ਼ੱਕ ਕਰਾਂ ਸਿੰਘ ਸਾਹਿਬ ਤੇ ਸਿੰਘ ਸਾਹਿਬ ਕੋਈ ਸਾਨੂੰ ਕੋਈ ਸ਼ੱਕ ਨਹੀਂ ਜੋ ਫੈਸਲਾ ਕਰਨਗੇ ਉਹ ਤੋਂ ਬਾਅਦ ਅਸੀਂ ਦੱਸਾਂਗੇ ਸਾਨੂੰ ਅੱਜ ਲੱਗਦਾ ਹੈ ਕਿ ਫੈਸਲਾ ਠੀਕ ਕਰਨਾ ਹੈ ਤਾਕਤ ਨਹੀਂ ਕਿ ਜਿਹੜਾ ਕੋਈ ਵੀ ਪਹਿਲਾ ਟਾਈਮ ਦੇ ਵਿੱਚ ਹੋਇਆ ਬਾਦਲਪੁਰ ਦੇ ਕਲੱਬ ਜੀ ਕਿਸ ਨੇ ਆਵਾਜ਼ ਚੁੱਕੀ ਨਹੀਂ ਆ ਉਹਨਾਂ ਤੋਂ ਸਿੱਖ ਦਿੱਤਾ ਗਿਆ ਜਾਂ ਦਿਖਾਇਆ ਕਰਾਰ ਕਰ ਦਿੱਤਾ ਗਿਆ ਬੜਾ ਕੁਝ ਅਕਾਲ ਤਖਤ ਸਾਹਿਬ ਤੇ ਬੜਾ ਕੁਝ ਹੋਇਆ ਅਕਾਲ ਤਖਤ ਸਾਹਿਬ ਤੇ ਮਹਾਰਾਜਾ ਰਣਜੀਤ ਸਿੰਘ ਨੂੰ ਸੱਦਿਆ ਗਿਆ ਅਕਾਲ ਤਖਤ ਤੇ ਬਰਨਾਲਾ ਸਾਹਿਬ ਨੂੰ ਸੱਦਿਆ ਗਿਆ ਬੂਟਾ ਸਿੰਘ ਨੂੰ ਸੱਦਿਆ ਗਿਆ ਬੜਾ ਕੁਝ ਹੋਇਆ ਇੱਥੇ ਇਸੇ ਟਰਮ ਦੇ ਵਿੱਚ ਹੀ ਜਿਨ੍ਹਾਂ ਲੋਕਾਂ ਨੇ ਛੋਟੀਆਂ-ਛੋਟੀਆਂ ਵੀ ਗਲਤੀਆਂ ਕੀਤੀਆਂ ਉਹਨਾਂ ਤੇ ਦੋ-ਦੋ ਸਾਲ ਦੋ-ਦੋ ਟਰਮ ਨਿਚੇ ਲੜ ਤੇ ਪਾਬੰਦੀ ਲਾ ਦਿੱਤੀ ਗਈ ਐ ਜੀਪੀਸੀ ਦੇ ਅਹੁਦੇਦਾਰਾਂ ਤੇ ਅਕਾਲ ਤਖਤ ਦੀ ਸ਼ਕਤੀ ਹੈ ਇਸ ਕਰਕੇ ਅਕਾਲ ਤਖਤ ਦੀ ਸ਼ਕਤੀ ਤੇ ਉੱਪਰ ਸ਼ੰਕਾ ਨਹੀਂ ਕਰਨਾ ਚਾਹੀਦਾ ਆਉਣ ਵਾਲੇ ਦਿਨਾਂ 'ਚ ਮੈਨੂੰ ਲੱਗਦਾ ਚੰਗਾ ਹੀ ਫੈਸਲਾ ਹੋਊਗਾ ਉਹ ਸੀ ਇਹ ਸਾਰੀਆਂ ਮੀਟਿੰਗਾਂ ਉਸੇ ਵਾਸਤੇ ਕਰ ਰਹੇ ਆ ਅੱਜ ਇਹਨੀਆਂ ਮੀਟਿੰਗਾਂ ਕਰਦੇ ਆ ਜੇ ਸਾਡੇ ਤਾਲਮਿਲ ਸਹੀ ਬੈਠ ਗਿਆ ਅਸੀਂ ਕਿ ਸਿੱਟੇ ਤੇ ਪਹੁੰਚ ਕੇ ਤੇ ਬਿਲਕੁਲ ਲੜਾਂਗੇ ਲੜਨ ਕੀ ਸੁਪਰੀ ਸਿੰਘ ਬਾਦਲ ਵੀ ਕੰਮ ਦੇ ਨਾਲ ਉਹਨਾਂ ਨੇ ਗਦਾਰੀ ਕੀਤੀਆਂ ਜਾਂ ਉਹਨਾਂ ਉਹਨੇ ਕਰ ਹੈਗੇ ਨਹੀਂ ਜਿਸ ਤਰ੍ਹਾਂ ਕੱਲ ਤੱਕ ਦੱਸਣਗੇ ਹੁਣ ਉਹ ਫੈਸਲਾ ਕੱਲ ਤੱਕ ਤੇ ਆ ਹੁਣ ਮੇਰੀ ਤਾਂ ਕੋਈ ਤੋਕੀ ਨਹੀਂ ਮੈਂ ਕਹਾਂ ਉਹ ਤਾਂ ਉਹ ਦੱਸਣਗੇ ਕਿ ਸਰਪਾਰੀ ਕੀਤੀ ਗਦਾਰੀ ਕੀਤੀ ਮਕਾਰੀ ਕੀਤੀ ਕੀ ਕੀਤਾ ਉਹ ਤਾਂ ਸਿੰਘ ਸਾਹਿਬ ਦੱਸਣਗੇ ਲਗਨ ਕਸ਼ਮਨੀ ਕੱਲ ਤੀਂਆਂ ਉਹ ਖਾਰਾ ਹੋਣ ਤੋਂ ਬਾਅਦ ਇੱਕ ਵੈਸੀ ਤੌਰ ਤੇ ਛੱਡਣੀ ਚਾਹੀਦੀ ਹੈ ਪ੍ਰਧਾਨਗੀ ਇਹ ਵੀ ਫੈਸਲਾ ਮੈਂ ਤੁਹਾਨੂੰ ਦੱਸਿਆ ਨਾ ਇਹ ਫੈਸਲਾ ਹੁਣ ਸਿੰਘ ਸਾਹਿਬ ਨੇ ਕਰਨਾ ਜਿੱਥੇ ਤੱਕ ਨੈਤਿਕਤਾ ਦੀ ਗੱਲ ਹੈ ਤੇ ਫਿਰ ਉਹਨੂੰ ਹੀ ਛੱਡ ਦਿੰਦੇ ਨੈਤਿਕਤਾ ਦੀ ਚੀਜ਼ ਤਾਂ ਨਹੀਂ ਨੀ ਉਹ ਚ ਹੁਣ ਗਾਂਹ ਵਾਲਾ ਫੈਸਲਾ ਵੀ ਇਹ ਹਾਰਾ ਕਿਉਂ ਹੋਈਆਂ ਕਿਤੇ ਕਰਕੇ ਹੋਈਆਂ ਅਕਾਲੀ ਦਲ ਦੀ ਦੁਰਦਸ਼ਾ ਕਿਉਂ ਹੋ ਗਈ ਇਹ ਸਾਰਾ ਕੁਝ ਸਿੰਘ ਸਾਹਿਬ ਨੇ ਵੇਖਿਆ ਸਿੱਖਾਂ ਵਾਸਤੇ ਸ਼ਹੀਦੀ ਕਾਲੀ ਦਲ ਤਾਂ ਕਿੰਨੀ ਕੁ ਜ਼ਰੂਰੀ ਹੈ ਕਿ ਉਹ ਜਿਉਂਦੀ ਰਹੇ ਲੋਕਾਂ ਲਈ ਬਹੁਤ ਜ਼ਰੂਰੀ ਹੈ ਸਿੱਖਾਂ ਵਾਸਤੇ ਬਹੁਤ ਜ਼ਰੂਰੀ ਹੈ ਇੱਥੇ ਅਕਾਲੀ ਚਾਹੀਦੇ ਆ ਅਕਾਲੀ ਦਲ ਦਾ ਰਾਜ ਚਾਹੀਦਾ ਹੈ ਅਕਾਲੀ ਦਲ ਦੇ ਰਾਜ ਵਿੱਚ ਹੀ ਸਿੱਖਾਂ ਦਾ ਪੰਜਾਬ ਦਾ ਵਿਕਾਸ ਹੋ ਸਕਦਾ ਹੈ ਪਰ ਅਕਾਲੀ ਅਕਾਲੀ ਹੋਣੇ ਚਾਹੀਦੇ ਆ ਅਕਾਲੀ ਆ ਜਿਹੜਾ ਕੁਝ ਹੈ ਇਹ ਨਹੀਂ